ਦੂਰਦਰਸ਼ਨ ਨਿਊਜ਼ ਦੇ ਵੱਲੋਂ ਆਪਣੇ ਲੋਗੋ ਦਾ ਰੰਗ ਬਦਲ ਕੇ ਭੰਗਵਾਂ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ ਤੇ ਸਿਆਸਤ ਵੀ ਇਸ ਨੂੰ ਲੈ ਕੇ ਭਖੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਮੰਗਲਵਾਰ ਸ਼ਾਮ ਨੂੰ ਡੀਡੀ ਨਿਊਜ਼ ਨੇ ਆਪਣੇ ਅਧਿਕਾਰਿਤ ਐਕਸ ਹੈਂਡਲ ਤੇ ਇੱਕ ਸੰਦੇਸ਼ ਦੇ ਨਾਲ-ਨਾਲ ਲੋਗੋ ਦੀ ਵੀਡੀਓ ਵੀ ਜਾਰੀ ਕੀਤੀ, ਜਿਸ ਦੇ ਵਿੱਚ ਲਿਖਿਆ, ਆਪਣੀ ਪਸੰਦੀਦਾ ਡੀਡੀ ਨਿਊਜ਼ ਨੂੰ ਇੱਕ ਨਵੇਂ ਅਵਤਾਰ ਦੇ ਵਿੱਚ ਦੇਖੋ। ਉਹ ਵਾਅਦੇ ਨਹੀਂ, ਉਹ ਤੱਥ ਦਿਖਾਉਂਦੇ ਹਨ, ਉਹ ਦਿਖਾਵਾ ਨਹੀਂ ਪਰ ਸੱਚ ਚੁਣਦੇ ਨੇ। ਡੀਡੀ ਨਿਊਜ਼ ਟਰਸਟ ਸੱਚ ਦਾ ਏ। ਦੂਰਦਰਸ਼ਨ ਦੇ ਵੱਲੋਂ ਡੀਡੀ ਨਿਊਜ਼ ਚੈਨਲ ਦੇ ਲੋਗੋ ਦਾ ਰੰਗ ਲਾਲ ਤੋਂ ਭੰਗਵਾਂ ਕਰ ਦਿੱਤਾ ਗਿਆ। ਇਸ ਨੂੰ ਲੈ ਕੇ ਹੁਣ ਸਿਆਸਤ ਭਖੀ ਹੋਈ ਹੈ, ਵੱਖ-ਵੱਖ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਇਸ ਦੇ ਵਿਚਾਲੇ ਹੀ ਬੰਗਾਲ ਦੇ ਸੀਐਮ ਮਮਤਾ ਬੈਨਰਜੀ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਸਵਾਲ ਚੱਕੇ ਗਏ। ਉਹਨਾਂ ਨੇ ਕਿਹਾ ਕਿ ਮੈਂ ਅਚਾਨਕ ਭੰਗਵੇਕਰਨ ਸਾਡੇ ਦੂਰਦਰਸ਼ਨ ਲੋਗੋ ਦੇ ਰੰਗ ਬਦਲਾਵ ਤੋਂ ਹੈਰਾਨ ਹਾਂ, ਖਾਸ ਕਰਕੇ ਉਦੋਂ ਜਦੋਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ। ਇਹ ਬਿਲਕੁਲ ਗੈਰ ਕਾਨੂੰਨੀ ਹੈ। ਇਹ ਕੌਮੀ ਜਨਤਕ ਪ੍ਰਸਾਰਕ ਦੀ ਭਾਜਪਾ ਹਿਮਾਇਤੀ ਧਾਰਨਾ ਨੂੰ ਦਰਸਾਉਂਦਾ ਹੈ। ਇਸ ਦੇ ਵਿਚਾਲੇ ਹੀ ਇਸ ਤੇ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਨੁਰਾਗ ਠਾਕੁਰ ਨੇ ਮਮਤਾ ਬੈਨਰਜੀ ਤੇ ਵਿਅੰਗ ਕੱਸਦਿਆਂ ਕਿਹਾ, ਭੰਗਵਾਂ ਪ੍ਰਤੀ ਮਮਤਾ ਦਾ ਪ੍ਰੇਮ ਜੱਗ ਜ਼ਾਹਰ ਹੈ। ਇਹ ਬਦਲਾਵ ਤਾਂ ਇੱਕ ਤਰ੍ਹਾਂ ਘਰ ਵਾਪਸੀ ਹੈ, ਕਿਉਂਕਿ ਭੰਗਵਾਂ ਲੋਗੋ ਦਾ ਟੈਸਟ ਉੱਨੀ ਸੌ ਬਿਆਸੀ 'ਚ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ।